ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਵੇਰੇ ਸਵੇਰੇ ਪੰਜਾਬ ਦੇ ਵਿੱਚ ਭਿਆਨਕ ਸੜਕੀ ਹਾਦਸਾ ਹੋ ਜਾਂਦਾ ਹੈ, ਜਦੋਂ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਫਲਾਈਓਵਰ ਤੋਂ ਸਿੱਧਾ ਜਾ ਕੇ ਹੇਠਾਂ ਜਾ ਡਿੱਗਦਾ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਹੈ, ਪਰ ਜਦੋਂ ਇਹ ਹਾਦਸਾ ਹੁੰਦਾ ਹੈ, ਆਵਾਜ਼ ਇੰਨੀ ਕੁ ਜ਼ਿਆਦਾ ਤੇਜ਼ ਆਉਂਦੀ ਹੈ, ਖੜਕਾ ਇੰਨਾ ਕੁ ਜ਼ਿਆਦਾ ਹੁੰਦਾ ਹੈ ਕਿ ਆਸ-ਪਾਸ ਦੇ ਲੋਕ ਨੇ ਜਿਹੜੇ ਭੱਜੇ ਆਉਂਦੇ ਨੇ ਤੇ ਜਦੋਂ ਆ ਕੇ ਡਰਾਈਵਰ ਦੇਖਦੇ ਨੇ ਤਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦਾ ਹੈ, ਪਰ ਉਸ ਦੀ ਜਾਨ ਬਚ ਜਾਂਦੀ ਹੈ। ਜੀ ਹਾਂ, ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਦੱਸ ਦਈਏ ਕਿ ਬਜਰੀ ਦੇ ਨਾਲ ਭਰੇ ਹੋਏ ਟਰੱਕ ਦੇ ਵੱਲੋਂ ਪਿੱਛੋਂ ਦੀ ਆ ਕੇ ਉਸ ਟਿੱਪਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਇਹ ਹਾਦਸਾ ਹੋ ਜਾਂਦਾ ਹੈ। ਤਾਂ ਫਲਾਈਓਵਰ ਤੋਂ ਸਿੱਧਾ ਜਾ ਕੇ ਟਰੱਕ ਇਹ ਹੇਠਾਂ ਡਿੱਗ ਜਾਂਦਾ। ਤੇ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਦਰਅਸਲ 300 ਤੋਂ ਵੱਧ, ਯਾਨੀ ਕਿ 342 ਦੇ ਕਰੀਬ ਸਿਲੰਡਰਾਂ ਦੇ ਨਾਲ ਇਹ ਟਰੱਕ ਹੈ ਜਿਹੜਾ ਭਰਿਆ ਹੋਇਆ ਸੀ। ਪਿੱਛੇ ਤੋਂ ਆ ਰਹੇ ਟਿੱਪਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਦੱਸ ਦਈਏ ਕਿ ਹਾਦਸਾ ਜਲੰਧਰ ਦੇ ਗੁਰਾਇਆਂ ਦੇ ਵਿੱਚ ਸਥਿਤ ਪਿੰਡ ਗੁਆਹਰ ਦੇ ਵਿੱਚ ਕੋਲੇ ਜਿਹੜਾ ਹਾਈਵੇ ਹੈ ਉੱਥੇ ਹੋਇਆ। ਤਾਂ ਘਟਨਾ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਮਿਲੀ ਜਾਣਕਾਰੀ ਦੇ ਅਨੁਸਾਰ ਸਵੇਰ ਗੈਸ ਸਿਲੰਡਰਾਂ ਨਾਲ ਭਰੇ ਹੋਏ ਇੱਕ ਟਰੱਕ ਨੂੰ ਪਿੱਛੋਂ ਦੀ ਆ ਕੇ ਬਜਰੀ ਦੇ ਨਾਲ ਭਰੇ ਹੋਏ ਟਿੱਪਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਚੱਲੇ ਸੀ?
ਹੁਸ਼ਿਆਰਪੁਰ ਤੋਂ ਲੁਧਿਆਣਾ।
ਕੀ ਸੀ ਗੱਡੀ ਦੇ ਵਿੱਚ?
ਸਿਲੰਡਰ।
ਐਕਸੀਡੈਂਟ ਕਿੱਦਾਂ ਹੋ ਗਿਆ?
ਖੜੀ ਗੱਡੀ ਉਹ ਟਿੱਪਰ ਲੱਗਿਆ ਯਾਰ।
ਟਿੱਪਰ ਕਿੱਧਰੋਂ ਆ ਰਿਹਾ ਸੀ?
ਜਲੰਧਰ ਨੂੰ।
ਉਹ ਤੁਹਾਡਾ ਬਚਾਇਆ?
ਆਇਆ ਬਾਂਹ ਟੁੱਟੀ ਆ।
ਹਾਂਜੀ ਭਾਈ, ਕੀ ਤੁਹਾਡਾ ਨਾਮ ਆ?
ਸਾਹਿਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ?
ਪਠਾਨਕੋਟ ਤੋਂ ਬਜਰੀ ਲੈ ਕੇ ਆਉਂਦੇ ਸੀ ਤੇ ਲੁਧਿਆਣੇ ਚੱਲੇ ਸੀ।
ਕਿੱਥੋਂ ਆ ਰਹੇ ਸੀ?
ਪਠਾਨਕੋਟ ਤੋਂ।
ਚੱਲੇ ਕਿੱਥੇ ਸੀ?
ਲੁਧਿਆਣੇ।
ਕੀ ਸੀਗਾ ਟਿੱਪਰ 'ਚ?
ਬਜਰੀ ਭਰੀ।
ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਟਿੱਪਰ ਉਹ ਸਿਲੰਡਰ ਵਾਲੀ ਗੱਡੀ ਖੜੀ ਸੀ ਉੱਥੇ।
ਅੱਛਾ ਜੀ।
ਮੈਂ ਮਗਰੋਂ ਆਉਂਦੇ ਸੀ, ਮੇਰੀ ਸਟੀਅਰਿੰਗ ਰਾਡ ਫਰੀ ਹੋਈ ਤੇ ਨਾਲ ਟੱਚ ਹੋ ਗਈ।
ਲੱਗਣ ਤੋਂ ਬਚਾਇਆ?
ਹਾਂਜੀ।
ਸਵੇਰੇ 6:30 ਵਜੇ ਦੇ ਕਰੀਬ ਕੰਟਰੋਲ ਰੂਮ ਜਲੰਧਰ ਤੋਂ ਫੋਨ ਆਇਆ ਸੀ ਵੀ ਇੱਕ ਜਿਹੜਾ ਕੈਂਟਰ ਆ ਜਿਹਦੇ ਵਿੱਚ ਸਿਲੰਡਰ ਲੱਦੇ ਹੋਏ ਆ ਵੀ ਉਹ ਪਲਟ ਗਿਆ ਆ ਸਾਸਾ ਘਰ ਦੇ ਲਾਗੇ।
ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਹੁਸ਼ਿਆਰਪੁਰ ਤੋਂ ਆ ਰਿਹਾ ਸੀ ਜੀ, ਜਲੰਧਰ ਜਾ ਰਿਹਾ ਸੀ ਤੇ ਜਿਹੜਾ ਟਿੱਪਰ ਸੀਗਾ ਉਹ ਪਿੱਛੋਂ ਹਿੱਟ ਕਰ ਗਿਆ। ਉਹ ਬਜਰੀ ਨਾਲ ਲੋਡ ਸੀਗਾ ਤੇ ਉਹ ਆ ਰਿਹਾ ਸੀ ਪਠਾਨਕੋਟ ਤੋਂ ਤੇ ਉਹ ਵੀ ਲੁਧਿਆਣਾ ਜਾ ਰਿਹਾ ਸੀ ਤੇ ਜਿਹਦੇ ਵਿੱਚ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਆ, ਉਹਨਾਂ ਨੂੰ ਸਿਵਲ ਹਸਪਤਾਲ ਬੜੇ ਪਿੰਡ ਅਸੀਂ ਦਾਖਲ ਕਰਵਾਤਾ।
ਜਾਨ ਮਾਲ ਦਾ?
ਬਾਕੀ ਠੀਕ ਠਾਕ ਆ ਜੀ। ਉਹਨਾਂ ਦੀ ਪਰਿਵਾਰਕ ਮੈਂਬਰ ਜਿਹੜੇ ਆ ਗਏ ਆ ਤੇ SHO additional ਵੀ ਆਪਣੇ ਗਰਾਂ ਵਾਲੇ ਆ ਗਏ ਸੀ ਤੇ ER ਵੀ ਗਰਾਂ ਵਾਲੀ ਇਹ ਵੀ ਮੌਕੇ ਤੇ ਪਹੁੰਚ ਗਈ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਵੇਰੇ ਸਵੇਰੇ ਪੰਜਾਬ ਦੇ ਵਿੱਚ ਭਿਆਨਕ ਸੜਕੀ ਹਾਦਸਾ ਹੋ ਜਾਂਦਾ ਹੈ, ਜਦੋਂ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਫਲਾਈਓਵਰ ਤੋਂ ਸਿੱਧਾ ਜਾ ਕੇ ਹੇਠਾਂ ਜਾ ਡਿੱਗਦਾ ਹੈ।
ਹਾਲਾਂਕਿ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਹੈ, ਪਰ ਜਦੋਂ ਇਹ ਹਾਦਸਾ ਹੁੰਦਾ ਹੈ, ਆਵਾਜ਼ ਇੰਨੀ ਕੁ ਜ਼ਿਆਦਾ ਤੇਜ਼ ਆਉਂਦੀ ਹੈ, ਖੜਕਾ ਇੰਨਾ ਕੁ ਜ਼ਿਆਦਾ ਹੁੰਦਾ ਹੈ ਕਿ ਆਸ-ਪਾਸ ਦੇ ਲੋਕ ਨੇ ਜਿਹੜੇ ਭੱਜੇ ਆਉਂਦੇ ਨੇ ਤੇ ਜਦੋਂ ਆ ਕੇ ਡਰਾਈਵਰ ਦੇਖਦੇ ਨੇ ਤਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦਾ ਹੈ, ਪਰ ਉਸ ਦੀ ਜਾਨ ਬਚ ਜਾਂਦੀ ਹੈ। ਜੀ ਹਾਂ, ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਦੱਸ ਦਈਏ ਕਿ ਬਜਰੀ ਦੇ ਨਾਲ ਭਰੇ ਹੋਏ ਟਰੱਕ ਦੇ ਵੱਲੋਂ ਪਿੱਛੋਂ ਦੀ ਆ ਕੇ ਉਸ ਟਿੱਪਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਇਹ ਹਾਦਸਾ ਹੋ ਜਾਂਦਾ ਹੈ। ਤਾਂ ਫਲਾਈਓਵਰ ਤੋਂ ਸਿੱਧਾ ਜਾ ਕੇ ਟਰੱਕ ਇਹ ਹੇਠਾਂ ਡਿੱਗ ਜਾਂਦਾ। ਤੇ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਦਰਅਸਲ 300 ਤੋਂ ਵੱਧ, ਯਾਨੀ ਕਿ 342 ਦੇ ਕਰੀਬ ਸਿਲੰਡਰਾਂ ਦੇ ਨਾਲ ਇਹ ਟਰੱਕ ਹੈ ਜਿਹੜਾ ਭਰਿਆ ਹੋਇਆ ਸੀ। ਪਿੱਛੇ ਤੋਂ ਆ ਰਹੇ ਟਿੱਪਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਦੱਸ ਦਈਏ ਕਿ ਹਾਦਸਾ ਜਲੰਧਰ ਦੇ ਗੁਰਾਇਆਂ ਦੇ ਵਿੱਚ ਸਥਿਤ ਪਿੰਡ ਗੁਆਹਰ ਦੇ ਵਿੱਚ ਕੋਲੇ ਜਿਹੜਾ ਹਾਈਵੇ ਹੈ ਉੱਥੇ ਹੋਇਆ ਹੈ। ਤਾਂ ਘਟਨਾ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਮਿਲੀ ਜਾਣਕਾਰੀ ਦੇ ਅਨੁਸਾਰ ਸਵੇਰ ਗੈਸ ਸਿਲੰਡਰਾਂ ਨਾਲ ਭਰੇ ਹੋਏ ਇੱਕ ਟਰੱਕ ਨੂੰ ਪਿੱਛੋਂ ਦੀ ਆ ਕੇ ਬਜਰੀ ਦੇ ਨਾਲ ਭਰੇ ਹੋਏ ਟਿੱਪਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ।
ਗੁਰਦਿਆਲ ਸਿੰਘ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਚੱਲੇ ਸੀ?
ਹੁਸ਼ਿਆਰਪੁਰ ਤੋਂ ਲੁਧਿਆਣਾ।
ਕੀ ਸੀ ਗੱਡੀ ਦੇ ਵਿੱਚ?
ਸਿਲੰਡਰ।
ਐਕਸੀਡੈਂਟ ਕਿੱਦਾਂ ਹੋ ਗਿਆ?
ਖੜੀ ਗੱਡੀ ਉਹ ਟਿੱਪਰ ਲੱਗਿਆ ਯਾਰ।
ਟਿੱਪਰ ਕਿੱਧਰੋਂ ਆ ਰਿਹਾ ਸੀ?
ਜਲੰਧਰ ਨੇ।
ਉਹ ਤੁਹਾਡਾ ਬਚਾਇਆ?
ਆਇਆ ਬਾਂਹ ਟੁੱਟੀ ਹੈ।
ਹਾਂਜੀ ਭਾਈ, ਕੀ ਤੁਹਾਡਾ ਨਾਮ ਆ?
ਸਾਹਿਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ?
ਪਠਾਨਕੋਟ ਤੋਂ ਬਜਰੀ ਲੈ ਕੇ ਆਉਂਦੇ ਸੀ ਤੇ ਲੁਧਿਆਣੇ ਚੱਲੇ ਸੀ।
ਕਿੱਥੋਂ ਆ ਰਹੇ ਸੀ?
ਪਠਾਨਕੋਟ ਤੋਂ।
ਚੱਲੇ ਕਿੱਥੇ ਸੀ?
ਲੁਧਿਆਣੇ।
ਕੀ ਸੀਗਾ ਟਿੱਪਰ 'ਚ?
ਬਜਰੀ ਭਰੀ।
ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਟਿੱਪਰ ਉਹ ਸਿਲੰਡਰ ਵਾਲੀ ਗੱਡੀ ਖੜੀ ਸੀ ਉੱਥੇ।
ਅੱਛਾ ਜੀ।
ਮੈਂ ਮਗਰੋਂ ਆਉਂਦੇ ਸੀ, ਮੇਰੀ ਸਟੀਅਰਿੰਗ ਰਾਡ ਫਰੀ ਹੋਈ ਤੇ ਨਾਲ ਟੱਚ ਹੋ ਗਈ।
ਲੱਗਣ ਤੋਂ ਬਚਾਇਆ?
ਹਾਂਜੀ ਹਾਂਜੀ।
ਸਵੇਰੇ 6:30 ਵਜੇ ਦੇ ਕਰੀਬ ਕੰਟਰੋਲ ਰੂਮ ਜਲੰਧਰ ਤੋਂ ਫੋਨ ਆਇਆ ਸੀ ਵੀ ਇੱਕ ਜਿਹੜਾ ਕੈਂਟਰ ਆ ਜਿਹਦੇ ਵਿੱਚ ਸਿਲੰਡਰ ਲੱਦੇ ਹੋਏ ਆ ਵੀ ਉਹ ਪਲਟ ਗਿਆ ਆ ਸਾਸਾ ਘਰ ਦੇ ਲਾਗੇ।
ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਇਹ ਹੁਸ਼ਿਆਰਪੁਰ ਤੋਂ ਆ ਰਿਹਾ ਸੀ ਜੀ, ਜਲੰਧਰ ਜਾ ਰਿਹਾ ਸੀ ਤੇ ਜਿਹੜਾ ਟਿੱਪਰ ਸੀਗਾ ਉਹ ਪਿੱਛੋਂ ਹਿੱਟ ਕਰ ਗਿਆ। ਉਹ ਬਜਰੀ ਨਾਲ ਲੋਡ ਸੀਗਾ ਤੇ ਉਹ ਆ ਰਿਹਾ ਸੀ ਪਠਾਨਕੋਟ ਤੋਂ ਤੇ ਉਹ ਵੀ ਲੁਧਿਆਣਾ ਜਾ ਰਿਹਾ ਸੀ, ਤੇ ਜਿਹਦੇ ਵਿੱਚ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਆ, ਉਹਨਾਂ ਨੂੰ ਸਿਵਲ ਹਸਪਤਾਲ ਬੜੇ ਪਿੰਡ ਅਸੀਂ ਦਾਖਲ ਕਰਵਾਤਾ।
ਜਾਨ ਮਾਲ ਦਾ?
ਬਾਕੀ ਠੀਕ ਠਾਕ ਆ ਜੀ। ਉਹਨਾਂ ਦੀ ਪਰਿਵਾਰਕ ਮੈਂਬਰ ਜਿਹੜੇ ਆ ਗਏ ਆ ਤੇ SHO additional ਵੀ ਆਪਣੇ ਗਰਾਂ ਵਾਲੇ ਆ ਗਏ ਸੀ ਤੇ ER ਵੀ ਗਰਾਂ ਵਾਲੀ ਇਹ ਵੀ ਮੌਕੇ ਤੇ ਪਹੁੰਚ ਗਈ ਹੈ।